ਸਾਨੂੰ ਇੱਕ ਇੱਕ ਗੁਰਸਿੱਖ ਦੇ ਚਰਨਾਂ ਦੀ, ਵੋਟ ਦੀ ਲੋੜ ਹੈ। ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਆ ਤੇ ਸਾਡੀ ਅਰਦਾਸ ਕਬੂਲ ਕਰਿਓ। ਗੁਲਾਮ ਕਿੰਨਾ ਕੁ ਚਿਰ ਰਹਿਣਾ? ਬਹੁਤ ਹੋ ਗਿਆ, ਬਹੁਤ ਹੋ ਗਿਆ। ਇਹ ਤੋਂ ਪਰੇ ਤਾਂ ਕੁਛ ਨਹੀਂ ਹੋਣਾ, ਮੱਕਿਓਂ ਪਰੇ ਉਜਾੜ। Khalsa ਜੀ, ਤਿਆਰ ਬਰ ਤਿਆਰ ਹੋਵੋ, ਆਪਣੇ ਬੱਚਿਆਂ ਨੂੰ, ਆਪਣੇ ਆਂਢੀਆਂ ਗਵਾਂਢੀਆਂ ਰਿਸ਼ਤੇਦਾਰਾਂ ਨੂੰ ਦੱਸੋ ਭਾਈ, ਕੋਈ ਤਲਵਾਰ ਨਹੀਂ ਉਠਾਉਣੀ, ਕੁਛ ਨਹੀਂ ਕਰਨਾ, ਇੱਕ ਵੋਟ ਪਾਉਣੀ ਆ। Modi ਤੇ RSS Bhajpa ਨੂੰ ਪਤਾ ਲੱਗ ਗਿਆ ਵੀ ਰੈਫਰੈਂਡਮ ਵਾਲੇ ਸਿੱਧੇ ਰਾਹ ਪੈ ਗਏ, ਕਿ ਸਾਡੇ ਵੀਰ ਮੇਰੇ ਵਰਗੇ ਭੁੱਲੜ, ਉਹ ਕਹਿਣਗੇ ਇਹਨਾਂ ਕੀ ਹੋ ਜਾਣਾ। ਸਿਰਫ ਲੰਡਨ ਦੇ ਵਿੱਚ 35,000 ਪਹਿਲਾਂ ਵੋਟ ਪੋਲਿੰਗ ਹੋਈ, ਉਹਦਾ ਤੁਸੀਂ ਅਸਰ ਦੇਖ ਸਕਦੇ ਆ। ਉਹਨਾਂ ਦੇ ਅਜੀਤ ਡੋਵਾਲ ਵਰਗਿਆਂ ਦੇ ਬਿਆਨ ਦੇਖ ਸਕਦੇ ਆ, ਜਿਹੜੇ ਉਹਨਾਂ ਦੇ ਨੀਤੀ ਘਾੜੇ ਹਨ। ਉਹਨਾਂ ਦੇ ਮੀਡੀਆਕਾਰਾਂ ਦੇ ਤੁਸੀਂ ਦੇਖ ਸਕਦੇ ਆ, ਜਿਹੜੇ ਉਹਨਾਂ ਦਾ ਮੀਡੀਆ ਚਲਾਉਂਦੇ, ਮੀਡੀਆ IT cell ਚਲਾਉਂਦੇ। ਪਰ ਸਾਡੇ ਸਿੱਖਾਂ ਨੂੰ ਅਜੇ ਵੀ ਨਹੀਂ ਸਮਝ ਆਈ। ਉਹ ਕਹਿੰਦੇ ਇਹ ਜਿਹੜੇ ਰੈਫਰੈਂਡਮ ਵਾਲੇ ਸਿੱਧੇ ਰਾਹ ਪੈ ਗਏ, ਇਹਨਾਂ ਨੇ ਆਪਣਾ ਰਾਜ ਭਾਗ Khalistan ਸਥਾਪਿਤ ਕਰ ਲੈਣਾ ਆਉਣ ਵਾਲੇ ਦਿਨਾਂ 'ਚ।
ਲਓ ਜੀ, ਇੱਕ ਤੇ ਤੁਸੀਂ ਇਹ ਜਿਹੜਾ ਭਾਈ Hardeep Singh Nijjar ਦੀ ਜ਼ੁਬਾਨੀ ਸੱਦਾ ਸੁਣਿਆ, ਇਹ ਉਹ ਵੀਡੀਓ ਹੈਗੀ ਜਿਹੜਾ ਤੁਹਾਡੇ ਨਾਲ ਅਸੀਂ ਵਚਨ ਦਿੱਤਾ ਹੋਇਆ, ਤੁਹਾਡੇ ਨਾਲ ਵਾਅਦਾ ਕੀਤਾ ਹੋਇਆ ਕਿ ਰੈਫਰੈਂਡਮ, ਯਾਨੀ Ottawa ਦੇ ਵਿੱਚ ਜਿਹੜਾ 23 ਨਵੰਬਰ ਨੂੰ ਰੈਫਰੈਂਡਮ ਹੋਣਾ, ਉਸ ਰੈਫਰੈਂਡਮ ਤੋਂ ਪਹਿਲੇ ਹਰ ਸਾਡੀ ਵੀਡੀਓ ਦੇ ਜਿਹੜੀ ਸ਼ੁਰੂ ਜਿਹੜੀ ਹੈ, ਉਹ ਭਾਈ Hardeep Singh Nijjar ਦੇ ਇਸ ਸੱਦੇ ਤੋਂ ਹੋਣੀ ਹੈ, ਜਿਹੜੀ ਉਹ ਉਹਨਾਂ ਨੇ ਖੁਦ ਜਿਹੜਾ ਸੀ ਉਹ ਰੈਫਰੈਂਡਮ ਦਾ ਸੱਦਾ ਦਿੱਤਾ, ਉਹ ਰਿਕਾਰਡ ਹੋਇਆ ਤੇ ਉਹ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ। ਪਰ ਅੱਜ ਦੀ ਜਿਹੜੀ ਵੀਡੀਓ, ਇਹਦੇ ਵਿੱਚ ਅਸੀਂ ਜ਼ਰਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਡੈਡੀਕੇਟ ਹੈ ਪੂਰੀ ਵੀਡੀਓ ਜਿਹੜੀ ਹੈ ਸਿਰਫ ਭਾਈ Hardeep Singh Nijjar ਦੇ। ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਸਾਹਮਣੇ ਰੱਖਾਂਗੇ। ਮੈਂ ਬੜੀ ਰਿਸਰਚ ਕੀਤੀ, ਕਲਿੱਪ ਕੱਢੇ, ਲੱਭੇ, ਕੁਝ ਦੋਸਤਾਂ ਨੇ ਭੇਜੇ। ਇਹ ਬਹੁਤ ਵੱਡੀ ਸਾਂਝ ਪਾਈ ਇਹਦੇ ਵਿੱਚ ਭਾਈ ਨਰਿੰਦਰ ਹੋਣਾਂ ਨੇ ਸਰੀ ਚੋਂ। ਉਹਨਾਂ ਨੇ ਮੈਨੂੰ ਇਹਦੇ ਨਾਲ ਜਿਹੜੀ ਸੀ ਇਹਦੀ ਮੇਰੀ ਸਹਾਇਤਾ ਕੀਤੀ, ਹੈਲਪ ਕੀਤੀ ਕਲਿੱਪ ਦੇਣ ਵਿੱਚ, ਲੱਭਣ ਵਿੱਚ, ਕਿਉਂਕਿ ਮੈਂ ਇਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਕਿ ਜਿਹੜੇ Sikh ਹੈ ਨੇ, ਉਹ ਜਿਹੜਾ ਸੰਘਰਸ਼ ਕਰ ਰਹੇ ਨੇ, ਉਹ ਭਾਈ Hardeep Singh Nijjar ਦੀ ਸ਼ਹਾਦਤ ਨੂੰ ਲੈ ਕੇ ਉਹਦੇ ਵਾਸਤੇ ਇਨਸਾਫ ਲੱਭਣ ਦੀ ਕੋਸ਼ਿਸ਼ ਕਰਦੇ ਪਏ ਨੇ। ਤੇ ਇਹ ਚੂੰਕਿ Khalistan referendum ਨੂੰ ਸਮਝ ਗਏ ਸੀ। ਭਾਈ Hardeep Singh Nijjar ਨੂੰ ਸ਼ਹੀਦ ਹੀ ਇਸ ਵਾਸਤੇ ਕੀਤਾ ਗਿਆ। ਤੁਸੀਂ ਇਹ ਪਹਿਲੇ ਕਲਿੱਪ 'ਚ ਵੀ ਸੁਣਿਆ ਕਿ ਭਾਈ Hardeep Singh Nijjar ਜਿਹੜੇ ਨੇ, ਉਹ ਰੈਫਰੈਂਡਮ ਦੀ ਅਹਿਮੀਅਤ ਨੂੰ, ਰੈਫਰੈਂਡਮ ਦੀ ਯਾਨੀ ਕਿ ਉਹਦੇ ਇੰਪੈਕਟ ਨੂੰ ਸਮਝ ਗਏ ਸੀ। ਭਾਈ Hardeep Singh Nijjar ਸਰਦਾਰ Gurpatwant Singh pannun ਹੋਰਾਂ ਦੀ ਜਿਹੜੀ ਵਿਚਾਰਧਾਰਾ ਸੀ ਰੈਫਰੈਂਡਮ ਨੂੰ ਲੈ ਕੇ, ਉਹਨੂੰ ਸਮਝ ਗਏ ਸੀ ਤੇ ਸਮਝਦੇ ਸੀ ਕਿ ਇਹ ਜਿਹੜਾ ਇਹ ਕਿੰਨਾ ਕਿੰਨਾ ਇੰਪੈਕਟਫੁਲ ਹੋਣਾ ਔਰ ਕਸ ਤਰ੍ਹਾਂ ਜਿਹੜੀ ਹਿੰਦੁਸਤਾਨ ਨੂੰ, ਹਿੰਦੁਸਤਾਨੀ ਸਰਕਾਰਾਂ ਨੂੰ ਕਟਹਿਰੇ ਵਿੱਚ ਲਿਆ ਕੇ ਖੜਾ ਕਰ ਦੇਣਾ ਇਸ ਰੈਫਰੈਂਡਮ ਨੇ। ਇਸ ਵਾਸਤੇ ਉਹ ਬੜੇ ਕਲੀਅਰ ਸਨ ਤੇ ਉਹ ਕਲੀਅਰ ਸਨ ਤੇ ਮੈਂ ਕਿਹਾ ਤੁਹਾਨੂੰ ਜ਼ਰਾ ਮਜ਼ੀਦ ਕਲੈਰਿਟੀ ਲਿਆਈਏ ਤੇ ਮਜ਼ੀਦ ਕਲੈਰਿਟੀ ਆਫ ਥਾਟ ਤੁਹਾਡੇ ਸਾਹਮਣੇ ਲੈ ਕੇ ਆਈਏ। ਅੱਜ ਦੀ ਜ਼ਰਾ ਗੱਲਬਾਤ ਸਿਰਫ ਉਹਨਾਂ ਦੀ ਗੱਲਾਂ ਬਾਤਾਂ ਹੋਣਗੀਆਂ, ਉਹਨਾਂ ਦੀ ਜ਼ੁਬਾਨੀ ਗੁਫ਼ਤਗੂ ਜਿਹੜੀ ਮੁਖ਼ਤਲਿਫ ਵੱਖ-ਵੱਖ ਮੌਕਿਆਂ ਦੇ ਉੱਤੇ ਰਿਕਾਰਡ ਹੋਈ, ਉਹ ਦੱਸਾਂਗੇ ਤੁਹਾਨੂੰ ਕਿ ਉਹ ਕੀ ਚੀਜ਼ ਸਨ, ਕੀ ਚਾਹੁੰਦੇ ਸਨ। ਉਹਨਾਂ ਨੇ ਹਮੇਸ਼ਾ ਜਿਹੜੀ Sikh ਸੰਗਤਾਂ ਦੇ ਆਪਣਾ ਇਤਿਹਾਦ ਦੀ ਗੱਲ ਕੀਤੀ।
ਕਿਉਂਕਿ ਅੱਜ ਗੁਰਦੁਆਰਿਆਂ ਚੋਂ ਸ਼ਹੀਦਾਂ ਦੀਆਂ ਫੋਟੋ ਵੀ ਲੱਥੀਆਂ ਗਈਆਂ। ਆਪਣੇ ਆਪ ਨੂੰ ਮੁਖੌਟਾ ਪਾਇਆ ਪੰਥਕ ਗੁਰੂ ਘਰ, ਤੇ ਆਉਣ ਵਾਲੇ ਸਮੇਂ ਵਿੱਚ ਲਾਹੀਆਂ ਵੀ ਜਾਣਗੀਆਂ। ਤਦ ਹੀ NIA ਜਾਂ ਇੱਥੇ ਦੀ ਰੱਖਿਆ ਮੰਤਰੀ ਇੱਕ ਹਿੰਦੂ ਲੇਡੀ ਬਣਾਈ ਜਾਂਦੀ, ਜਿਹੜੀ RSS ਦੀ, ਗੁਰਪ੍ਰੀਤ ਸਿੰਘ ਹੁਣੀ ਦੱਸ ਕੇ ਗਏ, ਉਹਨਾਂ ਦੀ ਮੋਹਰੀ ਜਮਾਤ ਦੀ ਸੀ। ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਪਤਾ ਲੱਗਣਾ ਕੱਲੀ ਕੱਲੀ ਗੱਲ ਦਾ, ਕਿਉਂਕਿ ਬੜਾ ਦੁਖਾਂਤ ਹੈ ਪੰਥ ਦਾ। ਅਸੀਂ ਇਕੱਠੇ ਨਹੀਂ ਹੁੰਦੇ, ਅਸੀਂ ਇੱਕ ਮੈਜੋਰਿਟੀ ਦੇ ਵਿੱਚ ਨਹੀਂ, ਇੱਕ ਪਲੇਟਫਾਰਮ ਤੇ ਨਹੀਂ ਆਉਂਦੇ। ਸਾਡੇ ਨਾਲ ਵਖਰੇਵਾਂ ਹੋ ਸਕਦਾ, ਕੋਈ ਕਲਮ ਦੀ ਲੜਾਈ ਨਹੀਂ ਲੜ ਸਕਦਾ। ਭਾਈ ਤਲਵਾਰ ਚੱਕ ਲਵੇ, ਅਸੀਂ ਤੇ ਨਹੀਂ ਕਿਸੇ ਨੂੰ ਰੋਕਦੇ। ਅਸੀਂ ਤਾਂ ਕਲਮਾਂ ਦੀ ਲੜਾਈ ਲੜਨੀ ਸ਼ੁਰੂ ਕੀਤੀ ਹੋਈ ਹੈ ਲੰਮੇ ਸਮੇਂ ਤੋਂ। ਜੇ ਕੋਈ ਮੁਜ਼ਾਹਰੇ ਕਰਕੇ ਸਿਮਰਨਜੀਤ ਸਿੰਘ ਮਾਨ ਹੁਣੀ ਉੱਥੇ ਇਲੈਕਸ਼ਨ ਲੜ ਕੇ ਰਾਜ ਭਾਗ ਦੀਆਂ ਗੱਲਾਂ ਕਰ ਸਕਦੇ, ਜਾਂ ਦਲ Khalsa ਵਾਲੇ ਮੁਜ਼ਾਹਰੇ ਕਰਕੇ ਗੱਲ ਕਰ ਸਕਦੇ ਰਾਜ ਭਾਗ ਦੀਆਂ, ਅਸੀਂ ਤਾਂ ਕਿਸੇ ਨੂੰ ਰੋਕਦੇ ਨਹੀਂ, ਅਸੀਂ ਤਾਂ ਸਪੋਰਟ ਕਰਦੇ ਹਾਂ ਹਮੇਸ਼ਾ ਹੀ, ਤਨ ਕਰਕੇ, ਮਨ ਕਰਕੇ, ਧਨ ਕਰਕੇ। ਤੇ ਤੁਹਾਨੂੰ ਵੀ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਉਹੋ ਜਿਹਾ ਪ੍ਰਬੰਧਕ ਚੁਣਨੇ ਦੀ ਲੋੜ ਆ ਜਿਨ੍ਹਾਂ ਨੂੰ ਕਟਹਿਰਿਆਂ ਵਿੱਚ ਖੜਾ ਕਰ ਸਕੋ ਤੇ ਸੰਗਤਾਂ ਤੋਂ, ਇਹ ਸੰਗਤਾਂ ਰੱਬ ਰੂਪ ਹੁੰਦੀਆਂ। ਜੇ ਤੁਸੀਂ ਇਹੀ ਚੁਣਨੇ ਆ ਵੀ ਹਾਂ ਕੌਂਸਲੇਟ ਜੋ ਕਵੇ ਜਾਂ NI ਦੇ ਨਾਲ ਮੀਟਿੰਗਾਂ ਕਰਨ, ਕਿਉਂਕਿ ਸਰਕਾਰਾਂ ਵੀ ਚਾਹੁੰਦੀਆਂ ਤੇ ਹਿੰਦੁਸਤਾਨ ਦਾ ਲਾਣਾ ਵੀ ਚਾਹੁੰਦਾ ਸਾਨੂੰ ਆਪਸੀ ਫੁੱਟ ਦੇ ਵਿੱਚ ਲੜਾ ਕੇ, ਜਿਸ ਤਰ੍ਹਾਂ ਚਿਹਰਾ ਤੱਪੜਾਂ ਦਾ ਜਾਂ ਹੋਰ ਗੁਰੂ ਗ੍ਰੰਥ ਤੇ ਪੰਥ ਦੇ ਲਈ ਵਿਵਾਦਿਤ ਮਸਲੇ ਲੈ ਕੇ ਆਉਣੇ, ਕੋਈ ਕਹਿੰਦਾ ਭੋਗ ਨਾ ਲਾਓ, ਕੋਈ ਕਹਿੰਦਾ ਘਰਾਂ 'ਚ ਸੁਖਮਨੀ ਸਾਹਿਬ ਕਰੋ, ਇਹ ਨਿੱਤ ਦਿਹਾੜੇ ਨਵੇਂ ਬਾਬੇ ਆਉਂਦੇ।
ਤੁਸੀਂ ਵੀ ਦੇਖਿਆ ਉਹਨਾਂ ਦੇ ਇਤਿਹਾਦ ਦੀ ਗੱਲ, ਇਤਫਾਕ ਦੀ ਗੱਲ, ਏਕਤਾ ਦੀ ਗੱਲ। ਉਹਨਾਂ ਨੇ ਕਿਹਾ ਜੀ ਏਕਤਾ ਹੋਣੀ ਚਾਹੀਦੀ। ਉਹ ਕਹਿ ਰਹੇ ਨੇ ਕਿ ਅਸੀਂ ਸਾਰਿਆਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ ਸਮਰਪਿਤ ਕਰਨਾ, ਸਾਰਿਆਂ ਨੂੰ ਸਪੋਰਟ ਕਰਨਾ, ਚਾਹੇ ਉਹ ਦਲ Khalsa ਹੋਏ, ਚਾਹੇ ਉਹ ਸਿਮਰਨਜੀਤ ਮਾਨ ਹੋਰੀ ਹੋਣ, ਸਭ। ਉਹਨਾਂ ਨੇ ਕਿਹਾ ਸਾਡਾ ਬਸ ਮਸਲਾ ਇੱਕ ਹੈ ਕਿ ਤੁਸੀਂ ਜਿਹੜਾ ਆਪਣਾ ਰਾਜ ਭਾਗ ਵਾਸਤੇ ਸੰਘਰਸ਼ ਕਰੋ। ਤੇ ਦੂਸਰਾ, ਉਹ ਹਮੇਸ਼ਾ ਜਿਹੜੀ ਕੀ ਕਹਿੰਦੇ ਨੇ ਉਮੀਦ, ਉਹ ਪੂਰੀ ਹੋਪ ਸੀ ਉਹਨਾਂ ਨੂੰ, ਉਹ ਉਮੀਦ ਸੀ ਉਹਨਾਂ ਨੂੰ ਕਿ ਸਾਡਾ ਰਾਜ ਭਾਗ ਜਿਹੜਾ ਆਏਗਾ। ਉਹ ਹਮੇਸ਼ਾ ਉਮੀਦ ਦੀ ਗੱਲ ਕਰਦੇ ਸੀ।
ਆਉਣ ਵਾਲਾ ਭਵਿੱਖ ਫੇਰ ਵੀ ਸਾਡਾ ਹੈ, ਇਹਨੂੰ ਚੇਤੇ ਰੱਖਣਾ। ਉਹ ਦਿਨ ਦੂਰ ਨਹੀਂ, ਆਉਣ ਵਾਲਾ ਸਮਾਂ ਥੋੜਾ ਹੀ ਸਮਾਂ ਆ, ਤੁਹਾਡਾ ਰਾਜ ਭਾਗ ਵੀ ਉਸ ਪੰਜਾਬ ਦੇ ਵਿੱਚ ਹੋਵੇਗਾ। ਤੁਸੀਂ ਰਾਜ ਭਾਗ ਦੇ ਮਾਲਕ ਵੀ ਹੋਵੋਗੇ। ਹਿੰਦੁਸਤਾਨ ਦੀਆਂ ਚੀਕਾਂ ਨਿਕਲ ਚੁੱਕੀਆਂ ਹਨ, ਉਹਨਾਂ ਦੇ ਟੁਕੜੇ ਹੋਣੇ ਆ। ਜਿਸ ਤਰ੍ਹਾਂ ਮਾਓਵਾਦੀਆਂ ਨੇ ਉਹਨਾਂ ਨੂੰ ਨਕੇਲ ਪਾਈ ਹੈ, ਇਸ ਤਰ੍ਹਾਂ ਸਿੱਖਾਂ ਨੇ ਪਾਈ ਹੋਈ ਆ। ਆਓ ਹੰਭਲਾ ਮਾਰੀਏ। 6 ਨਵੰਬਰ ਨੂੰ ਫੇਰ ਟੋਰਾਂਟੋ ਦੀ ਧਰਤੀ ਤੇ ਮਿਸੀਸਾਗਾ ਵਿੱਚ ਵੋਟਾਂ ਪੈਣੀਆਂ ਹਨ ਰੈਫਰੈਂਡਮ ਦੀਆਂ। ਆਪਣੇ ਸੱਜਣਾ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਬੇਨਤੀ ਕਰਨੀ ਵੀ ਭਾਈ ਵੋਟਾਂ ਪਾਓ। ਇਹ ਸ਼ਾਂਤਮਈ ਤਰੀਕੇ ਦੇ ਨਾਲ ਕੋਈ ਤੁਹਾਡੀ ਆਈਡੀ ਦੀ ਪਿਕਚਰ ਨਹੀਂ ਖਿੱਚੀ ਜਾਂਦੀ, ਨਾ ਤੁਹਾਡੀ ਕੋਈ ਸਕੈਨ ਕੀਤੀ ਜਾਂਦੀ। ਸਿਰਫ ਬੈਲਟ ਪੇਪਰ ਲੈ ਕੇ ਤੁਸੀਂ ਆਪਣੀ ਵੋਟ ਪਾ ਦੇਣੀ, ਜਿੱਦਾਂ Canda ਦੇ ਵਿੱਚ ਵੋਟਾਂ ਪੈਂਦੀਆਂ ਬਾਹਰਲੇ ਮੁਲਕਾਂ 'ਚ। ਪਰ ਸਾਡੇ ਉਸ ਜਿਹਨੂੰ ਅਸੀਂ ਭਾਰਤ ਮਹਾਨ ਕਹਿੰਦੇ, ਉਹਦੇ ਵਾਲਾ ਨਹੀਂ ਇੱਥੇ ਕਾਨੂੰਨ। ਨਾ ਰੈਫਰੈਂਡਮ ਵਾਲੀ ਟੀਮ ਦੇ ਕੋਲ ਤੁਹਾਡਾ ਕੋਈ ਡਾਟਾ ਹੈ। ਤੁਸੀਂ ਵੋਟ ਪਾਉਣੀ, ਪਾ ਕੇ ਉਹਨਾਂ ਸ਼ਹੀਦਾਂ ਦੇ ਜਿਹੜਾ ਸੁਪਨਾ ਸੀ ਉਹਨੂੰ ਸਾਕਾਰ ਕਰਨਾ ਤੇ ਉਹਨਾਂ ਦੇ ਸੁਪਨੇ ਤੇ ਚੱਲਣਾ, ਕਿਉਂਕਿ ਸਾਡੇ ਆਤਮਾ ਨੂੰ ਤਦ ਹੀ ਸ਼ਾਂਤੀ ਮਿਲੇਗੀ। ਉਹ ਸ਼ਹੀਦ ਵੀ ਖੁਸ਼ ਹੋਣਗੇ ਵੀ ਇਹ ਹੋਰ ਤਾਂ ਕੁਝ ਨਹੀਂ ਕਰ ਸਕੇ, ਇੱਕ ਹਾਅ ਦਾ ਨਾਅਰਾ ਹੀ ਮਾਰ ਦੇ।
ਤੇ ਤੁਸੀਂ ਦੇਖਿਆ, ਉਹ ਸਿਰਫ ਉਮੀਦ ਹੀ ਨਹੀਂ ਬਲਕਿ Sikh ਸੰਗਤਾਂ ਨੂੰ ਉਹ ਕੰਸੋਲ ਵੀ ਕਰਦੇ ਸੀ ਨਾਲ, ਨੌਜਵਾਨਾਂ ਨੂੰ, ਲੋਕਾਂ ਨੂੰ ਕੰਸੋਲ ਕਰਦੇ ਸੀ। ਉਹ ਦੱਸਦੇ ਸੀ ਕਿ ਯਾਰ ਇਹ ਕੋਈ ਤੁਸੀਂ ਕੋਈ ਬੰਦੂਕ ਨਹੀਂ ਚੱਕਣੀ, ਤੁਸੀਂ ਕੋਈ ਨਾ ਤੁਹਾਡਾ ਕੋਈ ਇੱਥੇ ਕੋਈ ਕਾਰਡ ਦੇਖਿਆ ਜਾਏਗਾ, ਨਾ ਤੁਹਾਡਾ ਕੋਈ ਡਾਟਾ, ਕਿਉਂਕਿ ਜਰਾ ਜਦੋਂ ਰੈਫਰੈਂਡਮ ਸ਼ੁਰੂ ਹੋਇਆ ਉਹਦੇ ਵਿੱਚ ਯਾਨੀ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਖਦਸ਼ਾਤ ਸੀ, ਲੋਕਾਂ ਨੂੰ ਵਸਵਸੇ ਸੀ ਕਿ ਪਤਾ ਨਹੀਂ ਇਹ ਕੋਈ ਡਾਟਾ ਇਕੱਠਾ ਕਰ ਰਹੇ ਨੇ ਸਿੱਖਾਂ ਦਾ ਜਾਂ ਸਿੰਘਾਂ ਦਾ ਜਾਂ ਲੋਕਾਂ ਦਾ ਜਾਂ ਕੀ ਕਰਨਗੇ ਇਹਦਾ। ਉਹ ਡਾਟਾ ਦੀ ਇਹ ਬੜਾ ਵੱਡਾ ਕੰਸਰਨ ਸੀ। ਉਹ ਜਿਸ ਤਰ੍ਹਾਂ ਭਾਈ Hardeep Singh Nijjar ਨੇ ਦੂਰ ਕੀਤਾ, ਉਹ ਤੁਸੀਂ ਸੁਣਿਆ ਕਿ ਉਹ ਕਿਸ ਤਰ੍ਹਾਂ ਦੇ ਦੱਸਦੇ ਪਏ, ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਨੇ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਵਰਗੇ ਹਾਂ, ਸਾਡੀ ਲੋੜ ਹੈ। ਤੇ ਫਿਰ ਇੱਕ ਹੋਰ ਜਿਹੜੀ ਬੜੀ ਗੱਲ ਹੁੰਦੀ, ਬੜੀ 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 ਵੱਡੀ ਗੱਲ ਹੁੰਦੀ ਕਿ ਜਦੋਂ ਬੰਦੇ ਕੋਲ ਥੋੜ੍ਹਾ ਜਿਹਾ ਤਾਕਤ ਆਉਂਦੀ ਏ, ਰਾਜ ਭਾਗ ਆਉਂਦਾ ਜਾਂ ਲੀਡਰਸ਼ਿਪ ਆਉਂਦੀ ਏ, ਤੇ ਫਿਰ ਲੀਡਰਸ਼ਿਪ ਜਿਹੜੇ ਨੇ ਉਹ ਇਹਤਸਾਬ ਦੇ ਉੱਤੋਂ, ਅਕਾਊਂਟੇਬਿਲਿਟੀ ਤੋਂ ਉੱਤੇ ਚਲੇ ਜਾਂਦੇ ਨੇ, ਕਹਿੰਦੇ ਨਹੀਂ ਸਾਡੀ ਅਕਾਊਂਟੇਬਿਲਿਟੀ ਨਹੀਂ ਹੋਣੀ ਚਾਹੀਦੀ। ਪਰ ਭਾਈ Hardeep Singh Nijjar ਦੀ ਗੱਲਬਾਤ ਦਾ ਬੇਸਿਕ ਨੁਕਤਾ ਜਿਹੜਾ ਸੀ ਉਹ ਅਕਾਊਂਟੇਬਿਲਿਟੀ ਦਾ ਸੀ, ਲੀਡਰਸ਼ਿਪ ਦੀ ਅਕਾਊਂਟੇਬਿਲਿਟੀ ਦਾ। ਇਹ ਸੁਣੋ ਜ਼ਰਾ ਉਹਨੇ।
ਜਿਹੜਾ ਉੱਪਰ ਵਾਲਾ ਹੈ ਉਹ ਵੀ ਕੋਈ ਕਲਾ ਵਰਤਾਉਂਦਾ। ਕਈਆਂ ਸਾਡੇ ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ, ਹਮ ਖਿਆਲੀ ਜੁਝਾਰੂਆਂ ਨੂੰ ਇਹ ਸੀਗਾ ਵੀ 2020 ਵਿੱਚ ਨਹੀਂ ਕਰਾਇਆ, ਪਤਾ ਨਹੀਂ ਪੰਨੂ ਨੇ ਕੀ ਕਰ ਦੇਣਾ, ਪੰਨੂ ਝੂਠ ਬੋਲਦਾ, ਨਿੱਜਰ ਝੂਠ ਬੋਲਦਾ, ਪੰਮਾ ਝੂਠ ਬੋਲਦਾ। Khalsa ਜੀ ਇੰਗਲੈਂਡ ਦੀ ਧਰਤੀ ਤੋਂ ਹਲੂਣਾ ਦੇ ਕੇ ਦੱਸ ਦਿੱਤਾ ਗੁਰੂ ਪਿਆਰੀਆਂ ਸੰਗਤਾਂ ਨੇ, Khalsa ਕੁੰਡਲੀਆ ਅੱਜ ਵੀ ਜਿਉਂਦਾ ਹੈ। ਵੋਟਾਂ ਪਾਈਆਂ, ਮੇਰੇ ਵਰਗੇ ਪ੍ਰਬੰਧਕ ਗੁਰਦੁਆਰਿਆਂ ਦੇ ਨੇ ਬੱਸਾਂ ਦੇਣੀਆਂ ਬੰਦ ਕਰ ਦਿੱਤੀਆਂ, ਕਿਉਂਕਿ ਅਸੀਂ ਕੌਂਸਲੇਟ ਦੇ ਚੱਪਲੀ ਝਾੜ ਹਾਂ।
ਹਮੇਸ਼ਾ ਹੀ ਚੱਪਲੀ ਝਾੜਦੇ ਰਹੇ। ਸਾਨੂੰ ਪ੍ਰਬੰਧਾਂ ਦੇ ਵਿੱਚ ਜਿਹੜੀ ਭਾਈ ਧਰਮ ਸਿੰਘ ਨੇ ਵੀ ਗੱਲ ਕਹੀ, ਸਰਕਾਰਾਂ ਦਾ ਜ਼ੋਰ ਲੱਗਾ ਹੋਇਆ ਗੁਰਦੁਆਰੇ ਤੇ ਕਬਜ਼ਾ ਕਰਨ ਵਾਸਤੇ, ਆਪਣੇ ਦੁਮ ਛੱਲਿਆਂ ਨੂੰ ਮੋਹਰੇ ਲਾ ਕੇ ਤੁਹਾਡੀ ਆਜ਼ਾਦੀ ਦੀ ਆਵਾਜ਼ ਨੂੰ ਬੰਦ ਕੀਤਾ ਜਾਵੇ ਕਿਸੇ ਨਾ ਕਿਸੇ ਤਰੀਕੇ। ਜਿਹੜੇ ਮੇਰੇ ਵਰਗੇ ਇੱਕ ਦੁੱਕਾ ਬੋਲਦੇ ਹਨ, ਉਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾਵੇ, ਉਹਨਾਂ ਤੇ ਝੂਠੇ ਕੇਸ ਪਾ ਕੇ। ਕੈਨੇਡਾ ਵਿੱਚ ਬੰਦਾ ਬੈਠਾ ਹੋਵੇ, ਕਦੇ ਮਜੀਠੀਏ ਨੂੰ ਡਰ ਲੱਗ ਪੈਂਦਾ, ਉਹਨੇ ਹੁਣ 2-3 ਦਿਨ ਦਾ ਬੜਾ ਚੱਕਿਆ, ਮਿੱਟੀ ਤਾਹਾਂ ਚੱਕੀ ਪਈ ਆ ਵੀ ਨਿੱਜਰ ਨੇ ਆਹ ਕਰ ਦਿੱਤਾ। Khalsa ਜੀ, ਅਸੀਂ ਕਲਮ ਦੀ ਲੜਾਈ ਵਿੱਢੀ ਹੋਈ ਹੈ, ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਆਜ਼ਾਦੀ ਦੀ ਗੱਲ ਕਰਦੇ ਹਾਂ। ਹਾਂ, ਸਮਾਂ ਮੰਗ ਕਰੇਗਾ, ਜਿਸ ਤਰ੍ਹਾਂ ਸਾਡੇ ਪਾਤਸ਼ਾਹ ਕਰਾਉਣਗੇ ਕਰਾਂਗੇ ਵੀ, ਨਿਸ਼ਚਾ ਵੀ ਹੈ। ਪਰ ਅੱਜ ਸਮਾਂ ਇਹ ਮੰਗ ਕਰਦਾ, ਅਸੀਂ ਉਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ, ਜਿਸ ਤਰ੍ਹਾਂ ਭਾਈ ਰਾਣਾ ਕਲਮ ਦੀ ਲੜਾਈ ਲੜ ਕੇ UNO ਦੀਆਂ ਬਰੂਆਂ ਤੇ ਕੁਰਕਿਸਤਾਨ ਦੇ ਵਿੱਚ, ਸਪੇਨ ਦੇ ਵਿੱਚ, ਲੰਡਨ ਦੇ ਵਿੱਚ ਹਰ ਸਮੇਂ ਤਤਪਰ ਰਹਿੰਦਾ ਸੀ, ਉਸੇ ਤਰ੍ਹਾਂ ਅਸੀਂ ਵਚਨਬੱਧ ਹਾਂ ਤੇ ਰਹਾਂਗੇ ਜਿੰਨਾ ਚਿਰ ਸਾਡਾ ਰਾਜ ਭਾਗ Khalistan ਨਹੀਂ ਸਥਾਪਿਤ ਹੋ ਜਾਂਦਾ। ਪਰ ਸਾਨੂੰ ਪ੍ਰਬੰਧਕ ਚੁਣਨ ਤੋਂ ਪਹਿਲਾਂ ਵੀ ਤੇ ਪ੍ਰਬੰਧਕਾਂ ਨੂੰ ਸਾਡੇ ਵਰਗਿਆਂ ਨੂੰ ਕਟਹਿਰੇ ਵਿੱਚ ਕੰਨੋਂ ਫੜ ਕੇ ਖੜੇ ਕਰਿਆ ਕਰੋ। ਜਦੋਂ ਕੌਮ ਦੀ, ਪੰਥ ਦੀ, ਗ੍ਰੰਥ ਦੀ ਗੱਲ ਹੁੰਦੀ, ਘੁਰਨਿਆਂ ਵਿੱਚੋਂ ਕੱਢਿਆ ਕਰੋ। ਜਿੱਦਾਂ ਉਹ ਬਾਂਸਰੀ ਵਜਾ ਕੇ ਨਾ ਬੀਨ ਕੱਢ ਲੈਂਦਾ ਮੇਰੇ ਵਰਗੇ ਨੂੰ, ਉੱਦਾਂ ਕੱਢਿਆ ਕਰੋ ਵੀ ਆ ਇੱਧਰ ਹਰਦੀਪ ਸਿੰਘ ਸਟੇਜਾਂ ਤੇ ਤਾਂ ਬਹੁਤ ਬੋਲਦਾ, ਪੁੱਛੋ।
ਫਿਰ ਜਦੋਂ ਦੇਖੋ ਨਾ ਇਹਤਸਾਬ ਕਿਸ ਤਰ੍ਹਾਂ ਬੜਾ ਜ਼ਰੂਰੀ ਹੁੰਦਾ ਡੈਮੋਕ੍ਰੇਸੀ ਵਿੱਚ। ਜਦੋਂ ਤੁਸੀਂ ਕਿਸੇ ਨੂੰ ਲੀਡਰ ਚੁਣਦੇ ਤੇ ਫਿਰ ਤੁਸੀਂ ਉਹਦੇ ਕੋਲ ਹਿਸਾਬ ਵੀ ਲੈਣਾ ਪਿਓ। ਤੇ ਜਿੰਨੀ ਤੀਕਰ ਜਿਹੜੇ ਆਮ ਲੋਕ, ਆਮ ਜਨਤਾ, ਆਮ ਨਾਗਰਿਕ ਜਦੋਂ ਤੱਕ ਆਪਣੇ ਹੁਕਮਰਾਨ ਕੋ ਸਮਝੇ ਨਾ ਕਿ ਮੈਂ ਇਹਦੇ ਕੋਲੋਂ ਇਹਤਸਾਬ ਲੈ ਸਕਦਾ ਦਾ, ਮੈਂ ਇਹਦੇ ਕੋਲੋਂ ਸਵਾਲ ਪੁੱਛ ਸਕਦਾ, ਇਹਦੇ ਕੋਲੋਂ ਇਹਨੂੰ ਮੈਂ ਪੁੱਛ ਸਕਦਾ ਕਿ ਭਾਈ ਤੂੰ ਇਹ ਕੰਮ ਕਿਉਂ ਕੀਤਾ, ਇੰਜ ਕਿਉਂ ਕੀਤਾ, ਉਹ ਜਦੋਂ ਇਹ ਮਾਡਲ ਹੋਵੇ ਤੇ ਉਹ ਹਮੇਸ਼ਾ ਜਿਹੜੀ ਆਪਣਾ ਕਹਿ ਲਓ ਕਿ ਉਹ ਸੰਗਤ ਹੈ ਜਾਂ ਉਹ ਲੀਡਰਸ਼ਿਪ ਜਿਹੜੀ ਹੈ, ਉਹ ਹਮੇਸ਼ਾ ਵੱਡੇ ਪੱਧਰ ਤੇ ਜਾਂਦੀ ਹੈ, ਕਾਮਯਾਬੀਆਂ ਸਮੇਟਦੀ ਹੈ। ਤੇ ਭਾਈ Hardeep Singh Nijjar ਇਹਤਸਾਬ ਦੇ, ਅਕਾਊਂਟੇਬਿਲਿਟੀ ਦੇ ਬਹੁਤ ਵੱਡੇ ਕਾਇਲ ਸਨ। ਇਸ ਦੇ ਨਾਲ ਨਾਲ ਤੇ ਜਦੋਂ ਰੈਫਰੈਂਡਮ ਜਦੋਂ ਕੈਨੇਡਾ ਵਿੱਚ ਹੋਏ, ਜੋ ਕਿ Khalistan referendum ਦੇ ਜਿਹੜਾ ਆਪਣਾ ਕੋਆਰਡੀਨੇਟਰ ਸੀ, ਇਹ ਦੇਖੋ ਕਿਸ ਤਰ੍ਹਾਂ ਜਦੋਂ ਵੋਟਾਂ ਪੈ ਰਹੀਆਂ ਉਦੋਂ ਵੀ ਸਾਹਮਣੇ ਫਰੰਟ ਲਾਈਨ ਤੇ ਖੜੇ ਨੇ, ਰੈਫਰੈਂਡਮ ਦੇ ਵਿੱਚ ਫਰੰਟ ਲਾਈਨ ਤੇ ਖੜੇ ਨੇ ਤੇ ਸੰਗਤਾਂ ਦੇ ਦੇਖਣ ਨਾਲ ਮੁਖਾਤਬ ਨੇ। ਇਹ ਸੁਣੋ ਜ਼ਰਾ ਰੈਫਰੈਂਡਮ ਦੇ ਵਿੱਚ ਉਹਨੇ ਗੱਲ।
ਚੱਲਿਆ ਸਾਡੇ ਸਿਰ ਮੱਥੇ ਭਾਈ ਗੁਰਦਾਸ ਜੀ ਦੀ ਵਾਰ ਹੈ, ਮੇਰੀ ਖੱਲੋਂ ਮੌਜ ਰੇ ਗੁਰਸਿੱਖ ਹੰਢਾਂਦੇ, ਮੇਰੇ ਚੰਮ ਦੇ ਜੁੱਤੇ ਬਣ ਜਾਣ ਤੁਹਾਡੇ ਪੈਰਾਂ ਵਿੱਚ ਮੈਂ ਪਾ ਦੇਵਾਂ। ਅੱਜ ਤੁਸੀਂ ਉਹਨਾਂ ਸ਼ਹੀਦਾਂ ਦੇ ਲਈ, ਉਹਨਾਂ ਸੂਰਮਿਆਂ ਦੇ ਲਈ,
ਤੁਸੀਂ ਅੱਜ ਲਾਈਨਾਂ 'ਚ ਲੱਗ ਕੇ ਵੋਟਾਂ ਪਾ ਕੇ Khalistan ਦੀ ਆਜ਼ਾਦੀ ਲਈ ਜਿਹੜਾ ਆਰੰਭਿਆ ਸੰਘਰਸ਼ ਰੈਫਰੈਂਡਮ 2020 ਦਾ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ। ਇਹ ਉਹਨਾਂ ਸ਼ਹੀਦਾਂ ਦਾ ਜਿਹੜਾ ਡੁੱਲ੍ਹਿਆ ਹੋਇਆ ਖੂਨ, ਉਹ ਸਾਨੂੰ ਰੋਜ਼ ਪੁਕਾਰ ਪੁਕਾਰ ਕੇ ਕਹਿੰਦਾ ਸੀ, ਤੁਸੀਂ ਸੌਂ ਗਏ। ਉੱਦਣ ਦੀ ਰੈਫਰੈਂਡਮ 2020 ਦੀ ਮੁਹਿੰਮ ਚੱਲੀ, ਹੀਰਾਂ ਕੱਢ ਕੇ ਖਾਲਸੇ ਪੰਥ ਨੇ ਆਜ਼ਾਦੀ ਵੱਲ ਕਦਮ ਵਧਾਏ। ਹੁਣ ਆਪਾਂ Khalistan ਦੇ ਜੈਕਾਰੇ ਛੱਡਣੇ ਹਨ। Khalistan ਜਿੰਦਾਬਾਦ! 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 ਸ਼ਹੀਦ ਸਿੰਘਾਂ ਤੁਹਾਡੀ ਸੋਚ ਤੇ ਸੰਤ ਬਾਬਾ ਜਰਨੈਲ ਸਿੰਘ Khalsa ਭਿੰਡਰਾਂਵਾਲੇ ਜਿੰਦਾਬਾਦ! Khalistan ਜਿੰਦਾਬਾਦ! Khalistan ਜਿੰਦਾਬਾਦ! Khalistan ਜਿੰਦਾਬਾਦ! Khalistan ਜਿੰਦਾਬਾਦ! ਬੋਲੇ ਸੋ ਨਿਹਾਲ।
ਭਾਈ ਹਰਦੀਪ ਸਿੰਘ, ਤੁਸੀਂ ਰੈਫਰੈਂਡਮ ਦੇ ਤੁਸੀਂ ਇਹ ਵਿਜ਼ੂਅਲ ਵੀ ਦੇਖ ਸਕਦੇ ਹੋ ਜਿਹੜੇ ਭਾਈ Hardeep Singh Nijjar ਨੇ ਕੀਤਾ। ਕਿਆ ਲੋਕੀ ਝੁੱਲ ਝੁੱਲ ਕੇ ਆ ਰਹੇ ਨੇ, ਕਿਆ ਸੰਗਤਾਂ ਨੇ, ਕਿਆ ਆਪਣਾ ਦੇਖੋ ਤੁਸੀਂ ਵੀਡੀਓ ਤੁਸੀਂ ਦੇਖੋ ਕਿੰਨਾ ਰਸ਼ ਹੈਗਾ। ਇਹ ਉਹਨਾਂ ਦੇ ਪ੍ਰਚਾਰ ਦਾ ਅਸਰ ਸੀ, ਇਹ ਉਹਨਾਂ ਦੇ ਪ੍ਰਚਾਰ ਦਾ ਅਸਰ ਸੀ, ਉਹਨਾਂ ਦੇ ਟਰਸਟ ਸੀ, ਲੋਕਾਂ ਨੂੰ ਉਹਨਾਂ ਤੇ ਟਰਸਟ ਸੀ ਸਾਰਾ। ਇਸੇ ਵਾਸਤੇ ਹਿੰਦੁਸਤਾਨ ਨੇ ਜਿਹੜਾ ਸੀ ਉਹਨਾਂ ਨੂੰ ਰਸਤੇ ਤੋਂ ਹਟਾਉਣ ਦਾ ਪ੍ਰੋਗਰਾਮ ਬਣਾਇਆ ਕਿ ਐਡਾ ਵੱਡਾ ਬੰਦਾ ਅਸਰ ਕਰੀ ਜਾ ਰਿਹਾ ਲੋਕਾਂ ਦੇ ਦਿਲਾਂ ਤੇ, ਇਹ ਤੇ ਲੁੱਟ ਕੇ ਲੈ ਜਾਏਗਾ ਸਾਰੇ ਮਾਮਲਾਤ ਨੂੰ। ਔਰ ਉਹ ਬੰਦਾ ਜਿਹੜਾ ਕਿ ਸਰਦਾਰ Gurpatwant Singh pannun ਹੋਰਾਂ ਦੀ ਕਿਆਦਤ ਵਿੱਚ ਯਕੀਨ ਰੱਖਦਾ, ਭਰਾਬੰਦੀ ਨਾਲ ਚੀਜ਼ਾਂ ਮੋਢੇ ਨਾਲ ਮੋਢਾ ਜੋੜ ਕੇ ਖਲੋਤਾ, ਭਾਈ ਬਖਸ਼ੀਸ਼ ਸਿੰਘ ਸੰਧੂ ਹੋਰਾਂ ਦੇ ਨਾਲ ਇਹ ਬਹੁਤ ਲੀਥਲ ਕੰਬੀਨੇਸ਼ਨ ਸੀ ਜੀ, ਜਿਹਨੂੰ ਤੋੜਨਾ ਜਿਹੜਾ ਸੀ ਹਿੰਦੁਸਤਾਨ ਵਾਸਤੇ ਜਿਹੜਾ ਸੀ ਬੜਾ ਜ਼ਰੂਰੀ ਸੀ। ਇਸ ਵਾਸਤੇ ਇਹਨਾਂ ਨੂੰ ਸ਼ਹਾਦਤ ਇਹਨਾਂ ਦੀ ਕੀਤੀ ਗਈ, ਇਸ ਵਾਸਤੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹ ਤੁਸੀਂ ਬਾਕੀ ਗੱਲਾਂ ਦੇਖੀਆਂ, ਮੈਂ ਹੁਣ ਤੁਹਾਡੇ ਸਾਹਮਣੇ ਇੱਕ ਹੋਰ ਚੀਜ਼ ਰੱਖਣਾ। ਇਹ 18 ਜੂਨ 2023 ਨੂੰ ਭਾਈ ਆਪਣਾ Hardeep Singh Nijjar ਨੂੰ ਸ਼ਹੀਦ ਕੀਤਾ ਗਿਆ। ਇਹ ਉਸ ਦਿਹਾੜੇ ਦੀ ਗੱਲਬਾਤ, ਉਸ ਦਿਹਾੜੇ ਜਿਹੜਾ ਉਹਨਾਂ ਦੀ ਸ਼ਹੀਦੀ ਦਾ ਦਿਹਾੜਾ, ਇਹ ਜਿਹੜਾ ਤੁਹਾਨੂੰ ਮੈਂ ਪੈਗਾਮ ਸੁਣਾਉਣ ਲੱਗਾ, ਇਹ ਜਿਹੜਾ ਤੁਹਾਨੂੰ ਮੈਂ ਆਖਰੀ ਮੈਸੇਜ ਦੇਣ ਲੱਗਾ ਜਿਹੜਾ, ਇਹ 18 ਜੂਨ ਨੂੰ, 18 ਜੂਨ ਸਨ 2023, ਸਨ 2023 ਨੂੰ ਭਾਈ Hardeep Singh Nijjar ਨੇ ਗੁਰਦੁਆਰੇ ਦੇ ਵਿੱਚ ਬਹਿ ਕੇ ਤੇ ਇਹ ਸੱਦਾ ਦਿੱਤਾ। ਇਹ ਦੇਖੋ ਆਖਰੀ ਲਾਸਟ ਪੈਗਾਮ ਭਾਈ Hardeep Singh Nijjar ਦਾ ਆਪਣੀ ਸ਼ਹਾਦਤ ਤੋਂ ਕੋਈ ਥੋੜਾ ਜਿਹਾ ਟਾਈਮ ਪਹਿਲਾਂ।
ਕੌਮ ਦੀ ਆਜ਼ਾਦੀ ਵਾਸਤੇ ਜਿੱਦਾਂ ਦਾ ਵੀ ਸੰਘਰਸ਼ ਚੱਲਦਾ, ਉਹਦੇ ਵਿੱਚ ਯੋਗਦਾਨ ਪਾਇਆ ਕਰੀਏ। ਹੁਣ ਇਸ ਵੇਲੇ ਰੈਫਰੈਂਡਮ ਦਾ ਵਰਲਡ ਵਾਈਡ ਮੁਹਿੰਮ ਚੱਲ ਰਹੀ ਆ। ਸਿਡਨੀ ਦੀ ਧਰਤੀ ਤੇ Modi ਹੁਣਾਂ ਦਾ ਜ਼ੋਰ ਲੱਗਾ ਸੀਗਾ, ਰੈਫਰੈਂਡਮ ਨਹੀਂ ਹੋਣ ਦੇਣਾ। ਆਪਣੇ ਡਮੇਸ਼ੀਏ ਭੇਜ ਭੇਜ ਕੇ ਉੱਥੋਂ ਜਿਹੜੇ ਜਿੱਥੇ ਵੋਟਾਂ ਪੈਣੀਆਂ ਸੀ ਉਹ ਵੀ ਕੈਂਸਲ ਕਰਾ ਹਾਲ ਤੇ ਸਾਰਾ ਕੁਝ ਜ਼ੋਰ ਲਾ ਲਿਆ। ਪਰ ਫਿਰ ਵੀ ਇਹ ਬਾਹਰਲੇ ਲੋਕ ਇਹ ਸੋਚਦੇ ਆ ਵੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣੀ ਆਜ਼ਾਦੀ ਦੀ ਗੱਲ ਕਰਦੇ ਆ, ਹੱਕ ਹੋਣਾ ਚਾਹੀਦਾ, ਫਰੀਡਮ ਆਫ ਸਪੀਚ ਦੀ ਗੱਲ ਕਰਦੇ ਹਨ। ਉੱਥੇ ਵੋਟਾਂ ਪਈਆਂ ਬਹੁਤ ਵੱਡੀ ਤਾਦਾਦ ਦੇ ਵਿੱਚ। ਹੁਣ ਟੋਰਾਂਟੋ 16 ਜੁਲਾਈ ਨੂੰ ਪੈਣੀਆਂ, ਉਹਦੇ ਤੋਂ ਬਾਅਦ 10 ਸਤੰਬਰ ਨੂੰ ਸਰੀ ਸ਼ਹਿਰ ਦੇ ਵਿੱਚ ਵੈਨਕੂਵਰ ਦੀ ਧਰਤੀ ਤੇ ਪੈਣੀਆਂ। ਆਪਾਂ ਤਹੱਈਆ ਕਰੀਏ, ਆਪਾਂ ਕੋਈ ਹਥਿਆਰ ਨਹੀਂ ਉਠਾਉਣਾ, ਆਪਾਂ ਕਿ ਇੱਕ ਕੋਈ 47 ਨਹੀਂ ਫੜਨੀ, ਆਪਾਂ ਕੋਈ ਕਿਸੇ ਦਾ ਕਤਲ ਨਹੀਂ ਕਰਨਾ। Sikh ਸਿਰਫ ਇੱਕ ਬੈਲਟ ਪੇਪਰ ਤੇ ਯੈਸ ਔਰ ਨੋ ਦਾ ਨਿਸ਼ਾਨ ਲਾਉਣਾ, ਹਾਂ ਜਾਂ ਨਾ ਦਾ। ਸਿਰਫ ਅਸੀਂ ਉਸ UNO ਨੂੰ ਦੱਸਣਾ, ਉਸ UNO ਨੂੰ ਦੱਸ ਕੇ ਇੱਕ ਪੰਚਾਇਤ ਦੇ ਵਿੱਚ ਲੈ ਕੇ ਜਾਣੀ ਗੱਲ ਵੀ ਸਾਡੇ Sikh ਆਜ਼ਾਦੀ ਚਾਹੁੰਦੇ ਆ। ਜੇ ਤਾਂ ਆਪਾਂ ਆਜ਼ਾਦੀ ਚਾਹੁੰਦੇ ਹਾਂ ਤੇ ਉਸ ਬੈਲਟ ਪੇਪਰ ਤੇ ਯੈਸ ਔਰ ਨੋ ਦੇ ਜ਼ਰੂਰ ਤੁਸੀਂ ਮਾਰਕ ਕਰਿਓ। ਘਰਾਂ ਚੋਂ ਨਿਕਲ ਕੇ ਗੁਰੂ ਕੀ ਸੰਗਤ ਜੀ, ਆਪਾਂ ਹਾਕਮ ਨੂੰ ਦੱਸ ਦਈਏ, ਜਿਹੜਾ ਇਹ ਹਾਕਮ ਆ ਕਦੇ ਸਾਡਾ ਅਕਾਲ ਤਖਤ ਢਾਹ ਦਿੰਦਾ, ਕਦੇ ਸਾਡੇ ਸਿੰਘਾਂ ਨੂੰ ਸ਼ਹੀਦ ਕਰ ਦਿੰਦਾ, ਕਦੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਸੁੱਟ ਦਿੰਦਾ।
ਇਹ ਤੁਸੀਂ ਆਖਰੀ ਪੈਗਾਮ ਉਹਨਾਂ ਦਾ ਸੁਣਿਆ। ਇਸ ਤੋਂ ਬਾਅਦ ਜਦੋਂ ਇੱਥੋਂ ਨਿਕਲੇ ਨੇ ਸ਼ਾਮ ਨੂੰ ਤੇ ਆਪਣੇ ਆਪਣੇ ਟਰੱਕ ਵਿੱਚ, ਆਪਣੇ ਟ੍ਰੇਲਰ ਵਿੱਚ ਬੈਠੇ ਨੇ ਤੇ ਨਾਲ ਹੀ ਉਹਨਾਂ ਤੇ ਹਮਲਾ ਹੋਇਆ ਥੋੜ੍ਹੀ ਜਿਹੀ ਅੱਗੇ ਜਾ ਕੇ ਪਾਰਕਿੰਗ ਦੇ ਵਿੱਚ ਹੀ, ਤੇ ਉੱਥੋਂ ਜਿਹੜਾ ਸੀ ਉਹ ਸ਼ਹੀਦ ਕਰ ਦਿੱਤੇ ਗਏ। ਤੁਸੀਂ ਬਾਕੀ ਸਾਰੀ ਤਫਸੀਲ ਡਿਟੇਲ ਉਹਨਾਂ ਦੀ ਸ਼ਹਾਦਤ ਦੀ ਜਾਣਦੇ ਹੋ। ਉਸ ਤੋਂ ਬਾਅਦ ਜਿਹੜੀ ਘਟਨਾਵਾਂ ਹੋਈਆਂ ਸਾਰੀਆਂ ਤੁਸੀਂ ਉਹਨਾਂ ਤੋਂ ਹੀ ਵਾਕਫ। ਪਰ ਇਹ ਜਿਹੜੀ ਇਹ ਆਖਰੀ ਗੱਲਬਾਤ ਸੀ ਉਹਨਾਂ ਦੀ, ਮੈਂ ਅੱਜ ਦੀ ਗੁਫ਼ਤਗੂ ਵਿੱਚ ਆਪਣੀ ਗੱਲਬਾਤ ਨਹੀਂ ਰੱਖੀ, ਆਪਣਾ ਤਜਜ਼ੀਆ ਨਹੀਂ ਕੀਤਾ। ਸਿਰਫ ਤੁਹਾਡਾ ਮਕਸਦ ਸੀ ਕਿ ਤੁਹਾਨੂੰ ਭਾਈ Hardeep Singh Nijjar ਦੀ ਜਿਹੜੀ ਗੱਲਬਾਤ ਹੈ ਉਹ ਸੁਣਾਈ ਜਾਏ, ਉਹਨਾਂ ਦੇ ਮੂੰਹੋਂ ਉਹਨਾਂ ਦੇ ਵਿਚਾਰ ਤੁਹਾਡੇ ਸਾਹਮਣੇ ਰੱਖੇ ਜਾਣ, ਕਿਉਂਕਿ ਸਾਡੀ ਨੌਜਵਾਨ ਨਸਲ ਜਿਹੜੀ ਨਾ ਭੁੱਲ ਬੜੀ ਜਲਦੀ ਜਾਂਦੀ। ਅੱਜ ਕੱਲ੍ਹ ਡਿਜੀਟਲ ਮੀਡੀਆ ਦਾ ਦੌਰ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਰੀਲਾਂ ਦਾ ਦੌਰ ਹੈ, ਅੱਗੇ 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 ਚੀਜ਼ਾਂ, ਪਿਛਲੀ ਸਾਡੀ ਜਿਹੜੀ ਆਪਣਾ ਅਟੈਂਸ਼ਨ ਸਪੈਨ ਹੈ ਉਹ ਵੀ ਘਟਿਆ ਹੋਇਆ, ਮੈਮਰੀਆਂ ਵੀ ਸ਼ਾਰਟ ਹੋਈਆਂ ਨੇ। ਪਰ ਇਸ ਵਾਸਤੇ ਮੈਂ ਕਿਹਾ ਤੁਹਾਡੇ ਸਾਹਮਣੇ ਜ਼ਰਾ ਭਾਈ Hardeep Singh Nijjar ਦੀ ਜਿਹੜੀ ਗੱਲਬਾਤ ਹੈ ਵੱਖਰੇ ਵੱਖਰੇ ਉਹਨਾਂ ਦੇ ਵਿਚਾਰ ਕੀ ਸਨ, ਉਹ ਤੁਹਾਡੇ ਸਾਹਮਣੇ ਰੱਖਿਆ ਜਾਏ। ਤੁਹਾਨੂੰ ਬੇਨਤੀ ਹੈ ਤੁਸੀਂ ਇਸ ਵੀਡੀਓ ਨੂੰ ਦੇਖੋ ਤੇ Sikh ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਤੋਂ ਅੱਗੇ ਵੰਡੋ, ਫੈਲਾਓ, ਤਾਂ ਕਿ ਸਾਡੀ ਜਿਹੜੀ ਇਹ ਪੀੜ੍ਹੀ ਹੈ ਇਹ ਭਾਈ Hardeep Singh Nijjar ਦੀ ਸ਼ਹਾਦਤ ਦੇ ਪੈਗਾਮ ਨੂੰ ਸਮਝ ਸਕੇ, ਮੈਸੇਜ ਨੂੰ ਸਮਝ ਸਕੇ ਤੇ ਉਹਨਾਂ ਨੂੰ ਜਿਹੜਾ ਆਪਣਾ ਉਹਨਾਂ ਦਾ ਜਿਹੜਾ ਮਿਸ਼ਨ ਹੈ ਉਹਨੂੰ ਅੱਗੇ ਲੈ ਕੇ ਚੱਲੇ, ਉਹਦੇ ਯੋਗਦਾਨ ਪਾ ਸਕੇ। ਉਹਨਾਂ ਦਾ ਮਿਸ਼ਨ ਰੈਫਰੈਂਡਮ ਹੈਗਾ, ਉਹਨਾਂ ਦਾ ਮਿਸ਼ਨ ਜਿਹੜਾ ਰੈਫਰੈਂਡਮ ਸੀ ਤੇ 23 ਨਵੰਬਰ ਨੂੰ Ottawa ਦੇ ਵਿੱਚ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਤੁਸੀਂ ਉਹਨਾਂ ਦੇ ਮਿਸ਼ਨ ਦੀ ਖੜੇ ਹੋਣ ਦੀ ਅਲਾਮਤ ਇਹ ਹੈ ਕਿ ਸਾਰੀਆਂ ਸਿੰਘ ਸੰਗਤਾਂ ਜਿਹੜੀਆਂ ਉਹ Ottawa ਦੇ ਵਿੱਚ 23 ਨਵੰਬਰ ਨੂੰ ਦਿਨ ਐਤਵਾਰ ਦਾ ਇਕੱਠੀਆਂ ਹੋਣ, ਪਾਰਲੀਮੈਂਟ ਦੀ ਬਿਲਡਿੰਗ ਵਿੱਚ ਸਟੇਜ ਲੱਗਣਾ ਵੋਟਾਂ ਦਾ, ਤੇ ਸਵੇਰੇ 9 ਤੋਂ ਲੈ ਕੇ 5 ਵਜੇ ਤੱਕ ਵੋਟਾਂ ਹੁੰਦੀਆਂ। ਤੁਸੀਂ ਜਾਓ, ਪਾਓ, ਵੋਟਾਂ ਪਾਓ ਤੇ ਆਪਣੀ ਆਪਣੀ ਰਾਏ ਦਾ ਇਜ਼ਹਾਰ ਕਰੋ। Khalistan ਦੇ ਹਵਾਲੇ ਨਾਲ ਦੱਸੋ ਲੋਕਾਂ ਨੂੰ ਆਪਣੀ ਰਾਏ ਬੈਲਟ ਦੇ ਜ਼ਰੀਏ। ਜਿਹੜਾ ਸਰਦਾਰ Gurpatwant Singh pannun ਹੋਰਾਂ ਨੇ ਇਹ ਅਖਾੜਾ ਲਾਇਆ, ਜਿਹੜਾ ਬੈਲਟ ਦਾ ਬੁਲਟ ਤੋਂ ਕੱਢ ਕੇ ਬੈਲਟ ਵਾਲੇ ਪਾਸੇ ਲੈ ਕੇ ਆਏ ਆਪਣਾ Sikh ਭਾਈਆਂ ਨੂੰ, ਠੀਕ ਹੈ, ਹਿੰਦੁਸਤਾਨ ਨੂੰ ਕਟਹਿਰੇ 'ਚ ਖੜਾ ਕੀਤਾ ਡੈਮੋਕ੍ਰੈਟਿਕਲੀ, ਤੇ ਉਹਦੇ ਵਾਸਤੇ ਉਸ ਸੰਘਰਸ਼ ਵਿੱਚ ਤੁਸੀਂ ਹਿੱਸਾ ਪਾਓ। ਤੇ ਇਹ ਹਿੱਸਾ ਪਾਉਣਾ ਜਿਹੜਾ ਇਹ ਭਾਈ Hardeep Singh Nijjar ਨੂੰ ਜਿਹੜਾ ਆਪਣਾ ਉਹਨਾਂ ਨੂੰ ਖਰਾਜੇ ਅਕੀਦਤ ਪੇਸ਼ ਕਰਨਾ, ਖਰਾਜੇ ਤਹਿਸੀਨ ਪੇਸ਼ ਕਰਨਾ, ਉਹਨਾਂ ਦੀ ਗੱਲ ਤੇ ਫੁੱਲ ਚੜਾਉਣ ਦੇ ਮੁਤਰਾਦਿਫ। ਉਮੀਦ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਕਮੈਂਟ ਕਰੋ, ਦੱਸੋ ਤੇ ਭਾਈ Hardeep Singh Nijjar ਨੂੰ ਯਾਦ ਕਰਦੇ ਰਹੋ। ਅਰਦਾਸ ਹੈ ਤੇ ਮੈਨੂੰ ਇਜਾਜ਼ਤ, ਚੜ੍ਹਦੀ ਕਲਾ।